ਉੱਧਰ ਗਿਆ। ਜਗਦੀਪ ਕਿੱਥੇ ਗਿਆ? ਇੱਧਰ ਨੂੰ ਆ ਜਾਓ ਬਾਬਾ ਜੀ, ਅੱਗੇ ਨੂੰ। ਦਾ ਕੱਪੜਾ ਯੂਜ਼ ਕਰਨਾ ਮਿਕਸ ਵੈਲ, ਠੀਕ ਹੈ ਜੀ। ਨਹੀਂ, ਆਪਣੇ ਛੇ ਪੇਜ ਤਿਆਰ ਹੋ ਗਏ, ਤਿੰਨ ਪੇਜਾਂ ਦੇ, ਠੀਕ ਹੈ ਜੀ। ਇਹਨਾਂ ਦੇ ਵਿੱਚ ਜਿਹੜਾ ਬਰਾਬਰ ਆ, ਆਪਾਂ ਬਰਾ- ਸਾਰਾ ਇੱਕ ਬਰਾਬਰ ਰੱਖਣਾ। ਦੇਖੋ, ਛੋਟਾ ਵੱਡਾ ਬੜਾ ਛੋਟਾ ਨਹੀਂ ਕਰਨਾ। ਇਹ 'ਚ ਜਿੰਨਾ ਕੁ ਉਨਾ ਕੁ ਇਹ 'ਚ ਸਾਰੇ 'ਚ ਬਰਾਬਰ ਰੱਖਣਾ, ਠੀਕ ਹੈ ਜੀ। ਪਿੱਛੇ ਤੱਕ ਸਫਾਈ ਕਰਨੀ ਜ਼ਰੂਰੀ ਆ, ਤਾਂ ਇਹ ਪੱਗ ਤਾਂ ਦੇਖਣ ਨੂੰ ਸੋਹਣੀ ਲੱਗਣੀ ਹੈ, ਠੀਕ ਹੈ ਜੀ। ਓਏ ਇਧਰੋਂ ਫੜ ਕੇ ਸਿਨੇਮੈਟਿਕ ਬਣਾਈ ਹੈ।
ਲੰਘ ਜਾਓ ਪੁੱਤਰ, ਲੰਘ ਜਾਓ, ਲੰਘ ਜਾਓ। ਇੱਥੇ ਵੇਲਾ ਨਹੀਂ ਕੋਈ ਵੀ।
ਮਨਜੋਤ ਠੀਕ ਹੈ।
ਉੱਧਰ ਖੜਾ ਹੋ ਗਿਆ।
ਬੇਸ ਲਿਆਉਣਾ ਮੈਂ।
ਓਏ ਜ਼ੂਮ ਕਰ। ਨੀਵੀਂ ਪਾਈ।
ਵਾਹ, ਬਹੁਤ ਇੰਨੀ।
ਤੇਰੇ ਵੱਲ।
ਵਾਲੀ ਫੇਰ ਭੱਜ ਗਈ ਫੋਟੋ ਤੇਰੀ।
ਆਪਾਂ ਨੂੰ ਲੱਗਦਾ ਕਿ ਫੋਟੋ ਦੇਖੀ ਹੈ ਜੀ।
ਦੇਖੀ ਆ ਯਾਰ ਤੈਂ।
ਪਰ ਉਹ ਨਹੀਂ ਹੈਗੀ ਜਿਹੜੀ ਤੂੰ ਕਹਿ। ਓਏ ਕੌਣ ਆਇਆ ਬਾਬਾ, ਕੌਣ ਆਇਆ?
ਦੂਏ ਰੋਡ ਤੇ ਆਓ ਮੜੀ ਜੀ ਰੋਕ ਜੇ ਇੱਧਰ।
ਜੱਸੀ ਵੀਰ ਆ ਲੰਗਰ ਬਾਹਰ ਆ ਜਾਓ ਯਾਰ ਮਾੜਾ ਜਿਹਾ।
ਅੱਛਾ ਯਾਰ, ਰੀਚਾਰਜ ਕਰ ਲਓ, ਨੈਟ ਹੀ ਚੱਲਦਾ। ਹਾਂ ਸ਼ਰਨੇ,
ਬਾਬਾ ਕਮਰੇ ਜਾ ਕੇ ਆਇਆ ਕਰਦਾ ਤੂੰ।
ਹਾਂਜੀ। ਅੱਛਾ, ਪਾਰਲ ਇਨਕਲੇਵ ਦੀ, ਉਹ ਪਾਰਲ ਇਨਕਲੇਵ ਕਿੱਥੇ? ਤੂੰ ਤਾਂ ਬਾਬਾ ਪਰਲੇ ਪਾਸੇ ਖੜਾ ਵਾ ਫਿਰ, ਤੂੰ ਤਾਂ ਇੱਧਰ ਖੜਾ ਮੇਰੇ ਖਿਆਲ ਨਾਲ ਆਪਣੇ। ਹਾਂ, ਰਸਤਾ ਸਿੱਧਾ ਹੀ ਆ ਬਾਬਾ, ਆ ਜਾ।
ਬਾਈ ਜੀ, ਬਾਈ ਜੀ ਇੱਕ ਕਸ਼ਟ ਕਰੋਗੇ, ਦੋ ਕੁ ਸ਼ਬਦ ਬੋਲ ਦੋਗੇ ਇਸ ਬਾਰੇ?
ਵੀਡੀਓ ਜੀ ਬਣਾ ਲਈ ਜੀ ਬਾਬਾ ਜੀ।
ਹਾਂਜੀ
ਆਹ ਦੇ ਸਿੰਘ ਖੜੇ ਜੀ
ਬਾਬਾ ਜੀ, ਬੋਲਿਓ ਬੋਲਿਓ ਦੋ ਸ਼- ਸ਼ਬਦ।
ਸ਼ਹੀਦੀ ਸਭਾ ਬਾਰੇ ਆਪਣੇ ਕੈਂਪ ਬਾਰੇ।
ਜਿਹੜਾ ਆਪਣਾ ਦਸਤਾਰ ਬੰਦੀ ਹੈ, ਜਿਹੜਾ ਦਸਤਾਰ ਸਜਾਉਣ ਦਾ ਅਹ, ਤੁਹਾਡਾ ਇਹ ਕਾਰਜ ਚੱਲ ਰਿਹਾ
ਹਾਂ, ਕਿੰਨੇ ਮੀਟਰ ਹੈ ਬਈ?
ਹਾਂਜੀ।
ਤੇ ਸ਼ਹੀਦੀ ਸਭਾ ਬਾਰੇ ਦੋ ਸ਼ਬਦ ਬੋਲਿਓ ਜੀ।
ਲੜਪੁਰਾ ਜੀ ਬੰਨੀ ਆ ਉੱਤੇ ਚੜ ਜਾਓ, ਲੜ ਕਿੰਨੇ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਦੇ ਸਾਹਿਬਜ਼ਾਦੇ ਬੜਾ ਵੱਡਾ ਵਰਤਾਰਾ ਵਰਤਾਇਆ, ਜਿਨ੍ਹਾਂ ਨੇ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਮਾਤਾ ਗੁਜਰ ਕੌਰ ਸਾਹਿਬ, ਉਹਨਾਂ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ ਸਾਲ ਸਾਲਾਨਾ ਸ਼ਹੀਦੀ ਜੋੜ ਮੇਲੇ 'ਤੇ ਸਾਡੇ ਵੱਲੋਂ ਸਾਰੇ ਦਸਤਾਰ ਕੋਚ ਰਲ ਮਿਲ ਕੇ ਇਹ ਕੈਂਪ ਲਾਉਂਦੇ ਨੇ ਦਸਤਾਰਾਂ ਦਾ ਅਤੇ ਦਸਤਾਰਾਂ ਦਾ ਲੰਗਰ ਲਾਇਆ ਜਾਂਦਾ ਹੈ। ਜੋ ਵੀ ਵੀਰ ਇੱਥੇ ਕੇਸਾਧਾਰੀ ਹੋਣ ਦਾ ਪ੍ਰਣ ਕਰਦਾ ਹੈ,
ਹੈਲੋ।
ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾਂਦੀਆਂ ਨੇ ਅਤੇ ਅਰਦਾਸ ਕੀਤੀ ਜਾਂਦੀ ਹੈ, ਮਹਾਰਾਜ ਕਿਰਪਾ ਕਰਨ, ਕੇਸਾਧਾਰੀ ਹੋਣ, ਅੰਮ੍ਰਿਤਧਾਰੀ ਹੋਣ, ਗੁਰੂ ਵਾਲੇ ਬਣਨ, ਬਾਣੀ ਬਾਣੇ ਨਾਲ ਜੁੜਨ, ਬਾਣੀ ਬਾਣੇ ਦੇ ਧਾਰਨੀ ਹੋਣ। ਸੋ ਇਹੀ ਅਰਦਾਸ ਸਾਡੇ ਸਾਰਿਆਂ ਲਈ ਹੈ, ਜਿੰਨੇ ਵੀ ਦਸਤਾਰ ਕੋਚ ਨੇ ਦੂਰ ਦਰੇਡਿਓਂ ਇੱਥੇ ਰਲ ਮਿਲ ਕੇ ਦਸਤਾਰਾਂ ਦਾ ਲੰਗਰ ਲਾਇਆ ਜਾਂਦਾ ਹੈ, ਦਸਤਾਰਾਂ ਸਜਾਈਆਂ ਜਾਂਦੀਆਂ ਨੇ ਅਤੇ ਦਸਤਾਰਾਂ ਦਿੱਤੀਆਂ ਵੀ ਜਾਂਦੀਆਂ ਨੇ। ਮਹਾਰਾਜ ਕਿਰਪਾ ਕਰਨ ਸਾਰਿਆਂ 'ਤੇ, ਬਾਣੀ ਬਾਣੇ ਦੇ ਲੜ ਲੱਗੀਏ, ਨਾਮ ਬਾਣੀ ਦੇ ਧਾਰਨੀ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਬਹੁਤ ਵਧੀਆ ਉਪਰਾਲਾ ਹੈ।
ਸੁਖਪ੍ਰੀਤ ਕਠਾਲਾ, ਤੂੰ ਕਠਾਵਾ ਕਠਾਵਾ ਕਰੀ ਜਾਂਦਾ, ਉਹ ਤਾਂ ਜਾਣਦਾ ਵੀਰੇ, ਆਪਣਾ ਵਧੀਆ ਮਿੱਤਰ ਆ ਉਹ,
ਅਹ, ਸਾਡੇ ਵੀ ਬੇਟੇ ਪਿੰਡ ਕਰਦੇ ਆ ਬਸ ਛੋਟੇ ਪੱਧਰ ਤੇ, ਜਿੰਨਾ ਕੁ ਉਹਨਾਂ ਤੋਂ ਚੱਲਦਾ।
ਅੱਛਾ ਜੀ, ਨਹੀਂ ਚੰਗੀ ਚੰਗੀ ਗੱਲ ਹੈ
ਅਹ, ਹਰ ਵਾਰ ਗੁਰੂ ਗੁਰੂ ਘਰ ਅਹ, ਕੈਂਪ ਲਾਉਂਦੇ ਆ ਉਹ ਅੱਠ ਦਸ ਦਿਨ ਜਦੋਂ ਛੁੱਟੀਆਂ ਹੁੰਦੀਆਂ ਨੇ ਬੱਚਿਆਂ ਨੂੰ,
ਉਹਨੂੰ ਲੈ ਕੇ ਆਉਣਾ ਪੈਣਾ
ਜੀ। ਜੀ
ਕਾਫੀ ਬੱਚੇ ਨਵੇਂ। ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਜੀ, ਬਹੁਤ ਧੰਨਵਾਦ ਜੀ ਤੁਹਾਡੀ ਸਾਰੀ ਸੰਸਥਾ ਦਾ।
ਧੰਨਵਾਦ ਜੀ।
ਚੱਲ ਠੀਕ ਹੈ ਜੱਪ, ਮੈਂ ਚੱਲਿਆ।
ਹਾਂ, ਇੱਕ
ਮੁੰਡਾ ਤੈਨੂੰ ਦੱਸਿਆ ਉੱਥੇ ਗਏ ਹੋਏ ਨੇ।
ਜੇ ਦਾੜੀ ਕੇਸ ਰੱਖ ਲੂ ਉੱਥੋਂ ਲੈ ਲਊ।
ਲੰਗਰ ਦਸਤਾਰਾਂ ਦਾ।
ਨਾ ਨਾ।